ਸਿੰਘ ਜੀ ਅਮਰਗੜ੍ਹ, ਬਹੁਤ ਵਿਚਾਰ ਵਧੀਆ ਨੇ, ਬਹੁਤ ਲੰਬੀ ਲੜਾਈ ਇਹਨਾਂ ਨੇ ਲੜੀ ਹੈ। ਤੇ ਅੱਜ ਸਾਡੀਆਂ ਦੁਰਦਸ਼ਾ ਇੰਨੀਆਂ ਮਾੜੀਆਂ ਹਨ, ਇੰਨੀ ਮਹਿੰਗਾਈ ਨੇ ਜਿਹੜਾ ਗਰੀਬ ਪਰਿਵਾਰਾਂ ਦਾ ਲੱਕ ਤੋੜਿਆ, ਹਾਲੇ ਤੱਕ ਕਿਸੇ ਸਰਕਾਰ ਨੇ ਸਾਡੀ ਸਾਰ ਨਹੀਂ ਲਈ। ਸਿਕਲੀਗਰ ਸਮਾਜ ਅੱਜ ਰੋਟੀ ਤੋਂ ਵੀ ਮੁਹਤਾਜ ਹੈ, ਪਰ ਅਫਸੋਸ ਐਸਸੀ ਭਾਈਚਾਰੇ ਨੂੰ ਸਾਰਾ ਕੁਝ ਦਿੰਦੇ ਨੇ, ਪਰ ਸਾਡੇ ਤੱਕ ਕਿਉਂ ਨਹੀਂ ਪਹੁੰਚਦਾ? ਜਿਹੜੇ ਕਿ ਐਸਸੀ ਸਮਾਜ ਦੇ ਵਿੱਚ 39 ਕਾਸਟਾਂ ਹੁੰਦੀਆਂ ਹਨ, ਪਰ ਸਾਡੇ ਤੇ ਕਿਉਂ ਨਹੀਂ ਪਹੁੰਚਦਾ? ਸਾਡੀ ਏਕਤਾ ਨਹੀਂ ਹੈਗੀ, ਸਾਡੀ ਏਕਤਾ ਨਹੀਂ ਹੈਗੀ, ਸਰਕਾਰ ਦੇ ਕੰਨਾਂ 'ਚ ਆਵਾਜ਼ ਨਹੀਂ ਜਾਂਦੀ। ਜੇ ਸਾਡੀ ਆਵਾਜ਼ ਸਰਕਾਰ ਦੇ ਕੰਨਾਂ 'ਚ ਜਾਊਗੀ ਤਾਂ ਸਾਨੂੰ ਸਾਡੇ ਹੱਕ ਮਿਲਣਗੇ। ਅਸੀਂ 2000 ਮਿਸ਼ਨ ਜਿਹੜਾ ਸਾਨੇ ਤਿਆਰ ਕੀਤਾ ਹੈ, ਤੇ ਉਹੀ ਸਰਕਾਰ ਦੇ 2027 ਤੋਂ ਪਹਿਲਾਂ ਪਹਿਲਾਂ ਕੰਨਾਂ 'ਚ ਸਪੀਕਰ ਲਾ ਦੇਣਾ, ਜੇ ਸੰਗਤ ਦਾ ਸਹਿਯੋਗ ਰਹੂਗਾ ਸਾਡੇ ਨਾਲ। ਤੇ ਇੰਨੀ ਕੁ ਬੇਨਤੀ ਹੈ, ਤੇ ਅਗਲੇ ਬੁਲਾਰੇ ਮੈਂ ਬੋਲਣ ਦਾ ਕੋਈ ਟਾਈਮ ਤੇ ਬੇਨਤੀ ਕਰੂੰਗਾ, ਜਿਸ ਤਰ੍ਹਾਂ ਸਾਡੇ ਬਹੁਤ ਹੀ ਪੁਰਾਣੇ ਲੀਡਰ, ਜਿਹੜੇ ਕਿ ਸਾਡੀ ਜਿਹੜੀ ਪਾਰਟੀ ਸੀ ਪਹਿਲਾਂ, ਉਹਦੇ ਨਾਲ ਮੋਢਾ ਜੋੜ ਕੇ ਚੱਲਣ ਵਾਲੇ ਸਾਡੇ ਵੱਡੇ ਵੀਰ ਬੱਲੀ ਸਿੰਘ ਜੀ ਅਹਿਮਦਗੜ੍ਹ ਤੋਂ, ਉਹ ਵੀ ਆਉਣ ਤੇ ਆਪਣੇ ਵਿਚਾਰ ਜ਼ਰੂਰ ਰੱਖਣ। ਆਜੋ। ਨਹੀਂ, ਨਹੀਂ, ਆਓ, ਆਪਾਂ ਬੁਲਾਣਾ ਇਸ ਮਾਰੇ।
ਸਤਿਕਾਰਯੋਗ ਸਾਧ ਸੰਗਤ ਜੀ, ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜਿਹੜਾ 2027 ਦਾ ਜਿਹੜਾ ਗਰੁੱਪ ਲੈ ਕੇ ਚੱਲੇ ਹੋ ਵੀਰੋ, ਬਿਲਕੁਲ ਦਰੁਸਤ ਹੈ ਜੀ। ਅਸੀਂ ਮਤਲਬ ਅੱਜ ਤੋਂ ਬਹੁਤ ਚਿਰ ਪਹਿਲਾਂ ਆਪਣੇ Jile Singh ਪ੍ਰਧਾਨ ਦੇ ਨਾਲ ਜੁੜੇ ਹੋਏ ਸੀ, ਜੁੜੇ ਹੋਏ ਹਾਂ, ਉਹਦੇ ਨਾਲ ਹੀ ਚੱਲ ਰਹੇ ਹਾਂ। ਪਰ ਸਾਨੂੰ ਬੜੀ ਖੁਸ਼ੀ ਹੈ, ਕੋਈ ਨਾ ਕੋਈ ਮਤਲਬ ਅੱਗੇ ਕੋਈ ਨਾ ਕੋਈ ਗਰੁੱਪ ਆਵੇ, ਕੋਈ ਨਾ ਕੋਈ ਪਾਰਟੀ ਆਵੇ ਭਾਈ, ਜਿਹੜਾ ਸਿਕਲੀਗਰ ਬਰਾਦਰੀ ਦਾ ਸੁਧਾਰ ਕਰੇ। ਅਸੀਂ ਤੁਹਾਡੇ ਨਾਲ ਹੈ, ਤੁਹਾਡੇ ਨਾਲ ਭਾਈ, ਜਿੱਥੇ ਵੀ ਯਾਦਗਾਰੀ ਕਰੋਗੇ ਤੁਹਾਡੇ ਨਾਲ ਜ਼ਰੂਰ ਚੱਲਾਂਗੇ। ਹਾਂਜੀ, ਤੁਹਾਡੇ ਤੋਂ ਕਿਸੇ ਗੱਲੋਂ ਹਟਦੇ ਨਹੀਂ, ਜਿੱਥੇ ਵੀ ਤੁਸੀਂ ਯਾਦਗਾਰੀ ਕਰੋਗੇ ਸਾਡੇ, ਅਸੀਂ ਆਵਾਂਗੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।